ਮੇਰਾ ਨਾਮ ਦਿਲਜੀਤ ਸਿੰਘ ਹੈ ਕੀ ਕਹਿਣਾ ਚਾਹੋਗੇ ਇਸ ਬਾਰੇ ਆ ਸਾਰਾ ਗੜੀ ਸਰਾ ਦੇ ਨਾਮ ਦੇ ਉੱਪਰ ਆ ਇੱਕ ਬੰਦਾ ਹੈ ਜਿਸ ਵੱਲੋਂ ਠੱਗੀ ਮਾਰੀ ਜਾ ਰਹੀ ਹੈ ਇਸ ਵੱਲੋਂ ਤਕਰੀਬਨ ਛੋਟੀਆਂ ਰਕਮਾਂ ਜਿਵੇਂ 1100 ਜਮਾ 50 ਇਸ ਤਰ੍ਹਾਂ ਕਰਕੇ ਰਕਮ ਮੰਗਵਾਈ ਜਾਂਦੀ ਹੈ ਜੇ ਇਕੱਠੇ ਭੇਜ ਦਿਓ ਫਿਰ ਕਹਿੰਦਾ ਦੁਬਾਰਾ ਵੱਖਰੇ ਵੱਖਰੇ ਕਰਕੇ ਭੇਜੋ ਇਸ ਤਰ੍ਹਾਂ ਮੇਰੇ ਵੱਲੋਂ ਦੋ ਵਾਰ ਇਸ ਨੂੰ 11.5 1100 ਰੁਪਏ ਭੇਜੇ ਗਏ ਨੇ 2300 ਰੁਪਏ ਦੀ ਮੇਰੇ ਨਾਲ ਠੱਗੀ ਵਜਈ ਹੈ ਤੇ ਐਸਜੀਪੀਸੀ ਨੂੰ ਬੇਨਤੀ ਹੈ ਕਿ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਸ ਬੰਦੇ ਨੂੰ ਨਕੇਲ ਪਾਈ ਜਾਏ ਤਾਂ ਜੋ ਅੰਮ੍ਰਿਤਸਰ ਆਂਦੀਆਂ ਸੰਗਤਾਂ ਨੂੰ ਸਾਰਾ ਗੜੀ ਸਰਾ ਦੇ ਨਾਮ ਦੇ ਉੱਤੇ ਹੋ ਰਹੀ ਬੁਕਿੰਗ ਦੀ ਧੋਖਾਧੜੀ ਤੋਂ ਬਚਾਇਆ ਜਾ ਸਕੇ ਕਿਉਂਕਿ ਇਸ ਬੰਦੇ ਵੱਲੋਂ ਇੱਥੇ ਹੋਰ ਵੀ ਕਈ ਦੇਖੇ ਨੇ ਲੋਕ ਇਹਨਾਂ ਨਾਲ ਠੱਗੀ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਧਿਆਨ ਦੇਵੇ ਤੇ ਇਸ ਬੰਦੇ ਨੂੰ ਜਿਹੜਾ ਵੀ ਮਲਜ਼ਮ ਹੈਗਾ ਇਹਨੂੰ ਪਕੜ ਕੇ ਕਾਨੂੰਨ ਦੇ ਹਵਾਲੇ ਕਰਕੇ ਸਖਤ ਸਜ਼ਾ ਦਿੱਤੀ ਜਾਏ ਅਸੀਂ ਕਿੱਥੋਂ ਅਸੀਂ ਪਟਿਆਲੇ ਤੋਂ ਆਏ ਜਦੋਂ ਤੁਸੀਂ ਆਨਲਾਈਨ ਸਰਚ ਕਰਦੇ ਹੋ ਸਾਰਾ ਗੜੀ ਸਰਾਂ ਦੇ ਲਈ ਤਾਂ ਕੀ ਆਉਂਦਾ ਕਿ ਉਸ ਦੇ ਵਿੱਚ ਇਹਨਾਂ ਦਾ ਨੰਬਰ ਆਉਂਦਾ ਹੈ ਸਰਾਂਗੜੀ ਸਰਾਂ ਤੇ ਫਿਰ ਵਟਸਐਪ ਦੇ ਰਾਹੀਂ ਇਹਨਾਂ ਨਾਲ ਤਾਲਮੇਲ ਕੀਤਾ ਗਿਆ ਤਾਂ ਉਸ ਦੇ ਵਿਚਾਰ ਕਿਉਂਕਿ ਅੱਜ ਕੱਲ ਆਨਲਾਈਨ ਦਾ ਕੰਮ ਹੈ ਤੇ ਇਸ ਤਰ੍ਹਾਂ ਇਹ ਠੱਗੀ ਚੱਲ ਰਹੀ ਹੈ ਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅੱਜ ਕੱਲ ਆਨਲਾਈਨ ਐਪੀ ਲਿੰਕ ਕਰੋ ਪਰ ਜਿੰਨੇ ਇਸ ਤਰ੍ਹਾਂ ਦੇ ਧੰਗੀਆਂ ਵਾੜਦੀਆਂ ਨੇ ਤਾਂ ਲੋਕ ਕਿਵੇਂ ਸੁਰੱਖਿਅਤ ਰਹਿਣਗੇ ਲੋਕਾਂ ਨੂੰ ਥੋੜਾ ਜਿਹਾ ਆਨਲਾਈਨ ਕੰਮ ਕਰਦਿਆਂ ਐਜੂਕੇਟ ਹੋਣਾ ਪਏਗਾ ਕਿਉਂਕਿ ਇਹ ਜਿਹੜੇ ਲਿੰਕ ਵਗੈਰਾ ਭੇਜਦੇ ਨੇ ਉਹਨਾਂ 'ਚ ਕੋਈ ਗੜਬੜ ਹੁੰਦੀ ਹੈ ਜਿੰਨਾਂ ਚੀਜ਼ਾਂ ਦਾ ਕਈ ਲੋਕਾਂ ਨੂੰ ਨਹੀਂ ਪਤਾ ਜਿੰਨਾਂ 'ਚੋਂ ਮੈਨੂੰ ਵੀ ਬਰਾਬਰ ਨਹੀਂ ਸੀ ਪਤਾ ਠੀਕ ਹੈ ਨਾ ਤਾਂ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟਸ ਹੈ ਉਹਨਾਂ ਦੇ ਉੱਤੇ ਜਾ ਕੇ ਹੀ ਬੁਕਿੰਗ ਕੀਤੀ ਜਾਏ ਤੇ ਐਸਜੀਪੀਸੀ ਨੂੰ ਵਿੱਚ ਅਜਿਹਾ ਪ੍ਰਚਾਰ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਵੀ ਇਹ ਉਹਨਾਂ ਦੀ ਬਰਾਬਰ ਵੈਬਸਾਈਟ ਹੈ ਇਹ ਐਡਰੈਸ ਹੈ ਜਾਂ ਇਹਨਾਂ ਦੇ ਹੋਰ ਜਿਹੜੇ ਕੋਈ ਨੰਬਰ ਨੇ ਇਹਨਾਂ ਨੂੰ ਅਖਬਾਰਾਂ ਦੇ ਟੀਵੀ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਣੇ ਚਾਹੀਦੇ ਨੇ ਤਾਂ ਕਿ ਸੰਗਤਾਂ ਆਉਣ ਵਾਲੀ ਸ਼ਰਧਾਲੂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਉਠਾਣ ਲੱਗਦਾ ਕਿ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਜਦੋਂ ਆਪਾਂ ਕਿਤੇ ਨੂੰ Google Pay ਕਰ ਰਹੇ ਹਾਂ ਕਿਸੇ ਨੂੰ ਪੈਸੇ ਭਾਰਾ ਸਾਨੂੰ ਪੂਰਾ ਉਹਦੇ ਮੈਡ ਸਰਚ ਕਰਨਾ ਚਾਹੀਦਾ ਉਸਦੇ ਬਾਰੇ ਜਾਣ ਲੈਣਾ ਚਾਹੀਦਾ ਦੇਖੋ ਸਾਡੇ ਸਾਰਿਆਂ ਦੇ ਹੱਥਾਂ ਵਿੱਚ ਮੋਬਾਈਲ ਨੇ ਇਹਦੇ ਵਿੱਚ ਕਰ ਕਈ ਅਜਿਹੀਆਂ ਐਪਲੀਕੇਸ਼ਨਸ ਨੇ ਜਿਨ੍ਹਾਂ ਬਾਰੇ ਹਰੇਕ ਬੰਦੇ ਨੂੰ ਨਹੀਂ ਪਤਾ ਮੋਬਾਈਲ ਤਾਂ ਅਸੀਂ ਵਰਤ ਰਹੇ ਹਾਂ ਪਰ ਕਈ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਹੈ ਠੀਕ ਹੈ ਨਾ ਇਸ ਕਰਕੇ ਲੋਕਾਂ ਨੂੰ ਜ਼ਰੂਰ ਐਜੂਕੇਟ ਹੋਣਾ ਚਾਹੀਦਾ ਤਾਂ ਜੋ ਇਹ ਪ੍ਰੋਬਲਮ ਨਾ ਆਏ ਸਰ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਮੈਂ ਦਿੱਲੀ ਤੋਂ ਆਇਆ ਹਾਂ ਕੀ ਕਹਿਣਾ ਚਾਹੁੰਦਾ ਆ ਉਹ ਐਕਚੁਅਲੀ ਮੈਂ ਨਾਰਮਲੀ ਜਦੋਂ ਵੀ ਅੰਮ੍ਰਿਤਸਰ ਆਣਾ ਮੈਂ ਸਰਾਗੜੀ ਸਰਾਦਾ ਇੱਥੇ ਬੁਕਿੰਗ ਕਰਨਾ ਆਨਲਾਈਨ ਐਸਜੀਪੀਸੀ ਜਿਹੜੀ ਸਾਈਟ ਹੈਗੀ ਇਹਨਾਂ ਦੇ ਉਹਨਾਂ ਦੇ ਥਰੂ ਕਰੀਦਾ ਬਟ ਮੈਂ ਇਸ ਵਾਰੀ ਵੀ ਟਰਾਈ ਕੀਤਾ ਆਨਲਾਈਨ ਤੇ ਇੱਕ ਮੈਨੂੰ ਸਾਈਟ ਮਿਲੀ ਸਾਰਾਗੜੀ ਸਰਾਏ ਹੋਟਲ .com ਤੇ ਮੈਂ ਉਹ ਲਿੰਕ ਤੇ ਲਿੰਕ ਕੀਤਾ ਦੈਨ ਵੈਬਸਾਈਟ ਖੁੱਲੀ ਇੱਕ ਵਟਸਐਪ ਲਿੰਕ ਆਇਆ ਉਹਨੇ ਦੇ ਕਲਿੱਕ ਮਾਰਿਆ ਹੋਟਲ ਦੇ ਚਾਰਜਸ ਵਗਰਾ ਮੈਂ ਪਤਾ ਕਰਕੇ ਉਹਨਾਂ ਨੂੰ ਮੈਂ ਪੇਮੈਂਟ ਵਾਸਤੇ ਰਿਕੁਐਸਟ ਕੀਤੀ ਉਹਨਾਂ ਨੇ ਮੈਨੂੰ ਸਕੈਨਰ ਭੇਜਿਆ ਬਟ ਸਕੈਨਰ ਭੇਜਣ ਤੋਂ ਬਾਅਦ ਮੈਨੂੰ ਥੋੜਾ ਜਿਹਾ ਫਰਾਡ ਲੱਗਿਆ ਕਿਉਂਕਿ ਸਕੈਨਰ ਦੇ ਉੱਤੇ ਵੀ ਉਹਨਾਂ ਦਾ ਸਾਰਾ ਜਿਹੜੀ ਸਰਾਏ ਲਿਖਿਆ ਹੈ ਬਟ ਜਿਹੜੀ ਪੇਮੈਂਟ ਉਹ ਐਕਸੈਪਟ ਕਰ ਰਿਆ ਸੀਗਾ ਉਹਦੇ ਤੋਂ ਮੈਨੂੰ ਡਾਊਟ ਹੋ ਗਿਆ ਦੈਨ ਆਈ ਵਾਸ ਅਲਰਟਡ ਤੇ ਮੈਂ ਫਿਰ ਉਹਨਾਂ ਨੂੰ ਪੇਮੈਂਟ ਨਹੀਂ ਕੀਤੀ ਇਹ ਦੀ ਸਾਈਟ ਹੈਗੀ ਹੈ ਸਾਰਾ ਗੜੀ ਸਰਾਏ ਹੋਟਲ.ਕਮ ਦੇ ਨਾਮ ਸਾਈਟ ਹੈਗੀ ਹੈ ਤੇ ਪਲੀਜ਼ ਪਲੀਜ਼ ਇਹਨੂੰ ਬਿਲਕੁਲ ਵੀ ਤੁਸੀਂ ਲਿੰਕ ਨਾ ਕਲਿੱਕ ਕਰੋ ਇਹਦੇ ਦੇ ਉੱਤੇ ਇਹ ਇਸ ਫਰਾਡ ਅਗਰ ਤੁਸੀਂ ਇਹਦੀ ਬੁਕਿੰਗ ਕਰਨਾ ਚਾਹੁੰਦੇ ਹੋ ਅੰਮ੍ਰਿਤਸਰ ਵਿੱਚ ਹਮੇਸ਼ਾ ਐਸਜੀਪੀਸੀ ਦੀ ਸਾਈਟ ਹੈਗੀ ਉਹਨਾਂ ਦੇ ਥਰੂ ਪ੍ਰੋਪਰ ਲਿੰਕ ਦੇ ਥਰੂ ਤੁਸੀਂ ਪੇਮੈਂਟ ਕਰ ਸਕਦੇ ਹੋ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਅਗਰ ਤੁਸੀਂ ਦੇਖੋਗੇ ਇਸ ਸਾਈਟ ਤੇ ਕਲਿੱਕ ਕਰੋਗੇ ਇਹਦਾ ਇੱਕ ਨੰਬਰ ਵੀ ਆਂਦਾ ਹੈ ਪੂਰੀ ਇਹਨੇ ਕੰਪਲੀਟ ਸਾਈਟ ਬਣਾ ਰੱਖੀ ਹੈ ਜੀ ਉਹ ਫੇਕ ਫੇਕ ਹੈਗੀ ਹੈ ਸਾਈਟ ਹੈਗੀ ਹੈ WhatsApp ਦਾ ਨੰਬਰ ਆਂਦਾ ਹੈ 8858013129 ਇਟਸ ਅ ਫੇਕ ਉਹ ਤੁਹਾਨੂੰ ਪੇਮੈਂਟ ਵਾਸਤੇ ਰਿਕੁਐਸਟ ਕਰੇਗਾ ਪਲੀਜ਼ ਡੋਨਟ ਮੇਕ ਐਨੀ ਪੇਮੈਂਟ ਉਹ ਫਰਾਡ ਹੈਗਾ ਉਹਨੂੰ ਪੇਮੈਂਟ ਬਿਲਕੁਲ ਨਾ ਕਰੋ ਮੈਂ ਬਲਬੀਰ ਸਿੰਘ ਹਾਂ ਸਰ ਪਾਣੀਪਤ ਹਰਿਆਣਾ ਸੇ ਆਇਆ ਹੂ ਮੈਂ ਸਰ ਇਹ ਫਰਾਡ ਦਰਬਾਰ ਮੇ ਬੜੇ ਹਮੇ ਸਰਦਾ ਸੇ ਆਤੇ ਹੈ ਮਾਪੇ ਮੱਥਰ ਟੇਕਣੇ ਕੇ ਲੀਏ ਲੇਕਿਨ ਹਮੇ ਪਤਾ ਜੈਸੇ ਹੀ ਪਤਾ ਚਲਾ ਕਿ ਬਈ ਇੱਕ ਫਰਾਡ ਇਨੋ ਨੇ ਯਹਾਂ ਕੇ ਆਪਣੀ ਸਾਰਾਗਾਹ ਸਰਾਈ ਕੀ ਨਾ ਵੈਬਸਾਈਟ ਪੂਰਾ ਹੀ ਇਨਕਾ ਹੈਕ ਕਰ ਰਖਾ ਹੈ ਵਰਨਾ ਤੋ ਉਹ ਬਾਰ ਬਾਰ ਹਮੇ ਬੋਲ ਰਹੇ ਹੈ ਕਿ ਬਈ ਆਪ ਹਮੇ ਪੇਮੈਂਟ ਕੀਜੀਏ फोर्स कर रहे थे बार बार मैं भाई आज तक तो उन्होंने कॉल नहीं किया था क्योंकि मेरा भी एक होटल है मुझे फाइंड आउट किया मैंने वहाँ पे कि भाई ये तो इन्होंने ना पूरा पूरा सिस्टम को ही हैक कर लिया है और यहाँ पे बड़ा सरदा से आते हैं लोग उनकी भावना को ठेस पहुँचेगी बड़े लोगों के साथ ठगी हो चुकी होगी बहुत बंदे तो पता बता भी नहीं सकते कि भाई ऐसे ऐसे ठगी हो गई है ठीक है और आप मेरी रिक्वेस्ट है, है पंजाब प्रशासन से और यहाँ के पूरा जो हमारे सेवक दल है कि भाई उनको पकड़े और सख्त से सख्त कानूनी कार्रवाई हो ਕਿਆ ਨਾ ਜਗੋਂ ਕੋ ਮਹਾਰਾਜ ਜੀ ਕਈ ਸੰਸਥਾਵਾਂ ਨੇ ਠੱਗੀ ਬਾਤ ਕਰਦੀ ਹੈ ਸਾਰਾ ਬੇਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਭੋਮਾ ਸੁਪਰਵਾਈਜ਼ਰ ਸਤਿਖੰਡ ਸ੍ਰੀ ਦਰਬੰਦਰ ਸਾਹਿਬ ਸਾਰਾ ਗੜੀ ਨਿਵਾਸ ਦੇ ਨਾਮ ਤੇ ਜਿਹੜੀ ਆ ਸੈਡ ਬੜੇ ਦਿਨਾਂ ਦੀ ਜਿਹੜੀ ਆ ਇਹ ਸ਼ਿਕਾਇਤਾਂ ਆ ਰਹੀਆਂ ਹਨ ਕਿ ਇਹ ਸਾਰਾ ਗੜੀ ਨਿਵਾਸ ਦੇ ਨਾਮ ਤੇ ਜਿਹੜੀ ਆ ਕੋਈ ਸੈਡ ਖੋਲੀ ਗਈ ਹੈ ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਐਸਡੀਪੀਸੀਸਰਾਏ.gmail@com ਜੀ ਵੀ ਬਣਾਈ ਹੋਈ ਹੈ ਤੇ ਇਹਦੇ ਨਾਂ ਤੇ ਉੱਤੇ ਜਿਹੜੀ ਆ ਕਿਸੇ ਨੇ ਗਲਤ ਆਈਡੀ ਬਣਾਈ ਹੋਈ ਹੈ ਤੇ ਬਹੁਤ ਦੁਖੀ ਹਿਰਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਐਸੇ ਜਿਹੜੀਆਂ ਕੰਪਲੇਂਟਾਂ ਆਈਆਂ ਹਨ ਸਤਿਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ ਸਤਖੰਡ ਸਿੰਘ ਹਰਮੰਦਰ ਸਾਹਿਬ ਵੱਲੋਂ ਪੁਲਿਸ ਕਮਿਸ਼ਨ ਨੂੰ ਜਿਹੜੀਆਂ ਉਹਦੀਆਂ ਸਾਰੀਆਂ ਹੀ ਕਾਪੀਆਂ ਜਿਹੜੀਆਂ ਸ਼ਿਕਾਇਤਾਂ ਦੀਆਂ ਭੇਜੀਆਂ ਗਈਆਂ ਹਨ 2 ਹਫ਼ਤੇ ਦੇ ਕਰੀਬ ਹੋ ਚੁੱਕੇ ਹਨ ਅਜੇ ਤੱਕ ਜਿਹੜੀ ਆ ਪੁਲਿਸ ਕਮਿਸ਼ਨ ਨੂੰ ਜਿਹਨ ਇਸ ਸ਼ਿਕਾਇਤਾਂ ਦਾ ਕੋਈ ਹੱਲ ਨਹੀਂ ਨਿਕਲਿਆ ਅਤੇ ਰਜਾਨਾ ਹੀ ਸੰਗਤਾਂ ਦੀਆਂ ਜਿਹੜੀਆਂ ਵੱਖ-ਵੱਖ ਕਿਸੇ ਨਾਲ 3100 ਕਿਸੇ ਨਾਲ 80000 ਕਿਸੇ ਨਾਲ 7000 ਰੁਪਏ ਦੇ ਜਿਹੜੀ ਆ ਉਹ ਜਿਹੜੀ ਆਪਣਾ ਨੰਬਰ ਦੱਸਦਾ ਹੈ ਤੇ ਸੰਗਤਾਂ ਨੂੰ ਜਿਹੜੀ ਆ ਠਗੀ ਹੋ ਕੇ ਬਹੁਤ ਨਰਾਸ਼ਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸੰਗਤਾਂ ਬੜੀ ਸਰਦਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਪਣਾ ਆਨਲਾਈਨ ਕਮਰਾ ਬੁੱਕ ਕਰਾਉਣਾ ਚਾਹੁੰਦੀਆਂ ਹਨ ਪਰ ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਉਸ ਕਮਿਸ਼ਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੋ بڑے ਵੱਡੇ ਪ੍ਰਧਾਨ ਮੰਤਰੀ ਵੀ ਦਾਅਵੇ ਕਰਦਾ ਹੈ ਕਿ ਅਸੀਂ ਜਿਹੜੀ ਆ ਚੰਦਰਮਾਰ ਤੇ ਜਿਹੜੀ ਖੋਜ ਕਰ ਲਈ ਹੈ ਪਰ ਅਜੇ ਤੱਕ ਜਿਹੜੀਆਂ ਅਸੀਂ ਦਰਖਾਸਤਾਂ ਦਿੱਤੀਆਂ ਉਹਦੀ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਪਿਛਲੇ ਸਮੇਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੀ ਘਰਦੀ ਦੇ ਨਾਲ ਇਸ ਤਰ੍ਹਾਂ ਉਹਦੇ ਪੈਸੇ ਨਿਕਲ ਗਏ ਸਨ ਤੇ ਉਹ ਅਗਲੇ ਦਿਨ ਹੀ ਜਿਹੜੇ ਟਰੇਸ ਹੋ ਗਏ ਸਨ ਅਸੀਂ ਆਨੇ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਹਰੇਕ ਧਰਮ ਦੇ ਲੋਕ ਬੜੀ ਸਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਆਉਣਾ ਚਾਹੁੰਦੇ ਹਨ ਤੇ ਆਪਣੀ ਰੈਸ ਆਨਲਾਈਨ ਬੁੱਕ ਕਰਉਂਦੇ ਹਨ ਪਰ ਜੋ ਸਿਸਟਮ ਲੋਕਾਂ ਦੇ ਨਾਲ ਇਹ ਜਿਹੜੇ ਆ ਕੋਈ ਗਲਤ ਅੰਸਰ ਠੱਗੀ ਕਰ ਰਹੇ ਹਨ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ ਆ ਟਰੇਸ ਕਰਕੇ ਵੱਡੇ ਪੱਧਰ ਤੇ ਗ੍ਰਫਤਾਰ ਕਰਨਾ ਚਾਹੀਦਾ ਹੈ ਤਾਂ ਜੋ ਕਿ ਆਰੇ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦੇ ਨਾਲ ਕੋਈ ਠੱਗੀ ਨਾ ਹੋ ਸਕੇ ਕੋਈ ਜਿਹੜੀ ਮਨ ਨੂੰ ਨਰਾਸ਼ਤਾ ਨਾ ਹੋ ਸਕੇ ਅਸੀਂ ਤਾਂ ਇਹੋ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਜ਼ਮੀਰ ਜਾਗੋ ਗੁਰੂ ਘਰ ਜੋ ਵੀ ਸੰਗਤਾਂ ਦੇ ਨਾਲ ਠੱਗੀ ਵਜੀ ਹੈ ਉਹ ਬੰਦਾ ਸਾਹਮਣੇ ਪੇਸ਼ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ